ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀਆਂ ਟੁੱਟ ਸ਼ਰਦਾ ਤੇ ਸਤਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ ਆਮ ਆਦਮੀ ਪਾਰਟੀ ਨੇ ਕੇਜਰੀਵਲ ਸਾਹਿਬ ਨੇ ਮਾਨ ਸਾਹਿਬ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਇਹਨੂੰ ਟੋਟਲੀ ਨਾਨ ਪੋਲਿਟਿਕਲ ਰੱਖਿਆ ਜਾਊਗਾ ਸਿਰਫ ਔਰ ਸਿਰਫ ਧਾਰਮਿਕ ਗੱਲ ਹੋਏਗੀ ਗੁਰੂ ਸਾਹਿਬ ਦੀ ਗੱਲ ਹੋਏਗੀ ਉਹਨਾਂ ਦੇ ਫਲਸਫੇ ਦੀ ਗੱਲ ਹੋਏਗੀ ਜਿਹਨੂੰ ਮੁੱਖ ਰੱਖ ਕੇ ਅਸੀਂ ਫੈਸਲਾ ਕੀਤਾ ਕਿ ਦੇਸ਼ ਦੀਆਂ ਸਾਰੀਆਂ ਸਖਸ਼ੀਤਾ ਚਾਹੇ ਉਹ ਸੰਤ ਸਮਾਜ ਦੇ ਲੋਕ ਨੇ ਚਾਹੇ ਉਹ ਸਕਾਲਰਸ ਨੇ ਚਾਹੇ ਉਹ ਕੋਈ ਧਾਰਮਿਕ ਜਾਂ ਸਿਆਸੀ ਪਾਰਟੀਆਂ ਦੇ ਲੀਡਰ ਨੇ ਉਹਨਾਂ ਸਾਰਿਆਂ ਨੂੰ ਇਨਵਾਈਟ ਕੀਤਾ ਜਾਵੇ ਤੇ ਇਹ ਦੱਸਦੇ ਹੋਏ ਕਿ ਜਿੱਥੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਇਨਵਾਈਟ ਕੀਤਾ ਜਿੱਥੇ ਅਸੀਂ ਦੇਸ਼ ਦੇ ਰਾਸ਼ਟਰਪਤੀ ਸਾਹਿਬਾਂ ਨੂੰ ਇਨਵਾਈਟ ਕੀਤਾ ਦੇਸ਼ ਦੇ ਸਾਰੇ ਦੇ ਸਾਰੇ ਜੋ ਕੇਂਦਰ ਦੇ ਵਜ਼ੀਰ ਨੇ ਉਹਨਾਂ ਨੂੰ ਇਨਵਾਈਟ ਕੀਤਾ ਸਾਰੀ ਦੇ ਸਾਰੀਆਂ ਸਟੇਟਸ ਦੇ ਚੀਫ ਮਿਨਿਸਟਰਸ ਨੂੰ ਇਨਵਾਈਟ ਕਰਨ ਦੇ ਲਈ ਅਸੀਂ ਦੋ ਦੋ ਮਿਨਿਸਟਰਸ ਆਪ ਗਏ ਉਹਨਾਂ ਕੋਲੇ ਤੇ ਮੈਨੂੰ ਇਹ ਕੱਲ੍ਹ ਤੱਕ ਅਸੀਂ ਇਸ ਕਰਕੇ ਗੱਲ ਨਹੀਂ ਕੀਤੀ ਸੀਗੀ ਕਿ ਸ਼ਾਇਦ ਉਮੀਦ ਸੀ ਆਸੀ ਕਿ ਸ਼ਾਇਦ ਗੁਰੂ ਸਾਹਿਬ ਨੂੰ ਸਜਦਾ ਕਰਨ ਦੀ ਸਮੱਤ ਇਹਨਾਂ ਨੂੰ ਆਜੇ ਪਰ ਅੱਜ ਮੈਨੂੰ ਕਹਿਣ ਦੇ ਵਿੱਚ ਇਹ ਕੋਈ ਗੁਰੀਜ਼ ਨਹੀਂ ਕੋਈ ਸ਼ਰਮ ਨਹੀਂ ਔਰ ਔਰ ਬੜਾ ਹਲਕਾ ਇਹਨਾਂ ਨੂੰ ਅੱਜ ਮੈਂ ਸਮਝਦਾ ਕਿ ਮਹਿਸੂਸ ਹੋ ਰਿਹਾ ਹੋਵੇਗਾ ਇਹਨਾਂ ਲੋਕਾਂ ਨੂੰ ਕਿ ਸਾਡੇ ਇਨਵਾਈਟ ਕਰਨ ਦੇ ਬਾਵਜੂਦ ਵੀ ਇਹਨਾਂ ਵਿੱਚੋਂ ਕੋਈ ਖਾਸ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ ਉਹ ਕੱਲ ਕੁਰਕ ਖੇਤਰ ਤਾਂ ਆਏ ਤੇ ਕੁਰੂਖੇਤਰ ਤੋਂ ਮਹਿਜ਼ 12 ਕੇ 15 ਮਿੰਟ ਦੀ ਫਲਾਈਟ ਹੋਏਗੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਰ ਉੱਥੇ ਨਤਮਸਤਕ ਹੋਣ ਦੇ ਲਈ ਨਹੀਂ ਆਏ ਮੈਂ ਸਮਝਦਾ ਕਿ ਇਹਨਾਂ ਨੂੰ ਦੇਸ਼ ਨਹੀਂ ਵਿਸ਼ਵਗੁਰੂ ਤਾਂ ਬਣਦੇ ਨੇ ਇਹਨਾਂ ਦੀ ਪਾਰਟੀ ਹੈ ਜਿਹੜੀ ਬੀਜੇਪੀ ਉਹ ਪੀਐਮ ਸਾਹਿਬ ਨੂੰ ਵਿਸ਼ਵਗੁਰੂ ਦਾ ਐਲਾਨਣ ਦੇ ਵਿੱਚ ਤੇ ਥਾਪਣ ਦੇ ਵਿੱਚ ਤੇ ਪ੍ਰੋਜੈਕਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ ਪਰ ਐਕਚੁਅਲ ਦੇ ਵਿੱਚ ਜਿਹੜੇ ਵਿਸ਼ਵ ਦੇ ਗੁਰੂ ਸੀਗੇ ਖੀਰ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਨੂੰ ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂਗਾ ਹੱਥ ਜੋੜ ਕੇ ਕਰਨੀ ਚਾਹੂਗਾ ਕਿ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਹਿੰਦੁਸਤਾਨ ਵੀ ਨਾ ਹੁੰਦਾ ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਤੁਸੀਂ ਰਾਜ ਭਾਗ ਕਰਨ ਲਾਇਕ ਵੀ ਨਾ ਹੋਏ ਹੁੰਦੇ ਸੋ ਕਿਰਪਾ ਕਰਕੇ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਿੱਖ ਹਿਸਟਰੀ ਸਿੱਖ ਇਤਿਹਾਸ ਸਾਡੇ ਗੁਰੂ ਸਾਹਿਬਾਨ ਦੇ ਇਨਾਂ ਕ ਬਿਯੋਂਡ ਇਮੇਜਿਨੇਸ਼ਨ ਇੰਨੀਆਂ ਵੱਡੀਆਂ ਕੁਰਬਾਨੀਆਂ ਨੇ ਇੰਨਾ ਵੱਡਾ ਉਹਨਾਂ ਦਾ ਦਾ ਬਲੀਦਾਨ ਰਹੇ ਨੇ ਇਨਸਾਨੀਅਤ ਦੇ ਲਈ ਕਿਰਪਾ ਕਰਕੇ ਆਪਦੇ ਮਨ ਦੇ ਵਿੱਚੋਂ ਨਫ਼ਰਤ ਕੱਢੋ ਗੁਰੂ ਸਾਹਿਬ ਦੇ ਦੇ ਜੋ ਫਲਸਫਾ ਸੀਗਾ ਉਹਦਾ ਜੇ ਸਾਰੀ ਦੀ ਸਾਰੀ ਫਿਲਾਸਫੀ ਦਾ ਤੁਸੀਂ ਇੱਕ ਵਰਕਾ ਵੀ ਪੜ੍ਹ ਲਓ ਇੱਕ ਪੇਜ ਵੀ ਪੜ੍ਹ ਲਓ ਤੇ ਇੰਪਲੀਮੈਂਟ ਕਰ ਦੋ ਇੱਥੇ ਇਕੱਠੇ ਹੋਏ ਆਂ ਅਸੀਂ ਇੱਕ ਵੀੜਾ ਚੱਕਿਆ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਨਾਲ ਉਹਨਾਂ ਦੇ ਬਲੀਦਾਨ ਦੇ ਨਾਲ ਤੇ ਉਹਨਾਂ ਦੀ ਫਿਲਾਸਫੀ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਅੱਜ ਜੋੜਨ ਦੀ ਲੋੜ ਹੈ ਜਿਹਦੀ ਵਜ੍ਹਾ ਕਰਕੇ ਭੂਤਾਂਤਮਾਨ ਸਰਕਾਰ ਨੇ ਸੋਚਿਆ ਕਿ ਇੱਕ ਬਹੁਤ ਵੱਡੇ ਪੱਧਰ ਦੇ ਉੱਪਰ ਟੋਟਲੀ ਨਾਨ ਪੋਲਿਟਿਕਲ ਪ੍ਰੋਗਰਾਮ ਹੈ ਜਿਹੜਾ ਉਹ ਲਿਖਿਆ ਜਾਏ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਦਿੱਤੀਏ ਕੁਰਬਾਨੀਆਂ ਬਾਰੇ ਦੱਸਿਆ ਜਾ ਸਕੇ ਸਾਡੇ ਅਸੀਂ ਕਿਸ ਵਿਰਸੇ ਦੇ ਮਾਲਕਾਂ ਇਹਦੇ ਬਾਰੇ ਜਾਗਰੂਕ ਕੀਤਾ ਜਾ ਸਕੇ 25 ਅਕਤੂਬਰ ਤੋਂ ਦਿੱਲੀ ਦੇ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਉਹ ਪ੍ਰੋਗਰਾਮ ਮੁਲਕੇ ਗਏ ਉੱਥੋਂ ਸ਼ੁਰੂ ਕੀਤੇ ਤੇ ਕੱਲ ਗੁਰੂ ਸਾਹਿਬ ਦੀ ਪਵਿੱਤਰ ਧਰਤੀ શ્રી ਨਾਨਨਪੁਰ ਸਾਹਿਬ ਦੇ ਵਿੱਚ ਬੜੇ ਅਲੌਕਿਕ ਤਰੀਕੇ ਦੇ ਨਾਲ 1 ਮਹੀਨੇ ਪ੍ਰੋਗਰਾਮ ਚੱਲਣ ਤੋਂ ਬਾਅਦ ਉਹਦਾ ਸਮਾਪਨ ਹੋਇਆ ਔਰ ਜਿਹਦੇ ਵਿੱਚ ਨਗਰ ਕੀਰਤਨ ਵੀ ਹੋਏ ਲਾਈਟ ਐਂਡ ਸਾਊਂਡ ਸ਼ੋਜ਼ ਵੀ ਹੋਏ ਡਰੋਨ ਸ਼ੋਜ਼ ਵੀ ਹੋਏ ਬਹੁਤ ਚਰਚਾਵਾਂ ਵੀ ਹੋਈਆਂ ਸਪੈਸ਼ਲ ਵਿਧਾਨ ਸਭਾ ਸੈਸ਼ਨ ਵੀ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵੀ ਹੋਏ ਸਾਰਾ ਕੁਝ ਅਸੀਂ ਟੋਟਲੀ ਉਸ ਨੂੰ ਨਾਨ ਪੋਲਿਟਿਕਲ ਕਰਕੇ ਚੱਲੇ ਸੀਗੇ ਕਿਉਂਕਿ ਗੁਰੂ ਸਾਹਿਬ ਦੀ ਸ਼ਾਦਤ ਹੀ ਇੰਨੀ ਵੱਡੀ ਸੀ ਕਿ ਉਹਦੇ ਵਿੱਚ ਰਾਜਨੀਤੀ ਵਰਗੀ ਗੰਦਲੀ ਚੀਜ਼ ਨਹੀਂ ਹੋਣੀ ਚਾਹੀਦੀ ਇਹ ਸਾਡੀ ਸੋਚ ਸੀਗੀ ਤੇ ਇਸੇ ਮਕਸਦ ਦੇ ਨਾਲ ਕਿ ਸਾਰੀਆਂ ਧਾਰਮਿਕ ਸਿਆਸੀ ਸਮਾਜਿਕ ਲਕੀਰਾਂ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਸਾਹਿਬ ਨੇ ਮਾਨ ਸਾਹਿਬ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਇਹਨੂੰ ਟੋਟਲੀ ਨਾਨ ਪੋਲਿਟਿਕਲ ਰੱਖਿਆ ਜਾਊਗਾ ਸਿਰਫ ਔਰ ਸਿਰਫ ਧਾਰਮਿਕ ਗੱਲ ਹੋਏਗੀ ਗੁਰੂ ਸਾਹਿਬ ਦੀ ਗੱਲ ਹੋਏਗੀ ਉਹਨਾਂ ਦੇ ਫਲਸਫੇ ਦੀ ਗੱਲ ਹੋਏਗੀ ਜਿਹਨੂੰ ਮੁੱਖ ਰੱਖ ਕੇ ਅਸੀਂ ਫੈਸਲਾ ਕੀਤਾ ਕਿ ਦੇਸ਼ ਦੀਆਂ ਸਾਰੀਆਂ ਸਖਸ਼ੀਤਾ ਚਾਹੇ ਉਹ ਸੰਤ ਸਮਾਜ ਦੇ ਲੋਕ ਨੇ ਚਾਹੇ ਉਹ ਸਕਾਲਰਸ ਨੇ ਚਾਹੇ ਉਹ ਕੋਈ ਧਾਰਮਿਕ ਜਾਂ ਸਿਆਸੀ ਪਾਰਟੀਆਂ ਦੇ ਲੀਡਰ ਨੇ ਉਹਨਾਂ ਸਾਰਿਆਂ ਨੂੰ ਇਨਵਾਈਟ ਕੀਤਾ ਜਾਵੇ ਮੈਨੂੰ ਇਹ ਦੱਸਦੇ ਹੋਏ ਕਿ ਜਿੱਥੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਇਨਵਾਈਟ ਕੀਤਾ ਜਿੱਥੇ ਅਸੀਂ ਦੇਸ਼ ਦੇ ਰਾਸ਼ਟਰਪਤੀ ਸਾਹਿਬਾਂ ਨੂੰ ਇਨਵਾਈਟ ਕੀਤਾ ਦੇਸ਼ ਦੇ ਸਾਰੇ ਦੇ ਸਾਰੇ ਜੋ ਕੇਂਦਰ ਦੇ ਵਜ਼ੀਰ ਨੇ ਉਹਨਾਂ ਨੂੰ ਇਨਵਾਈਟ ਕੀਤਾ ਸਾਰੀ ਦੇ ਸਾਰੀਆਂ ਸਟੇਟਸ ਦੇ ਚੀਫ ਮਿਨਿਸਟਰਸ ਨੂੰ ਇਨਵਾਈਟ ਕਰਨ ਦੇ ਲਈ ਅਸੀਂ ਦੋ ਦੋ ਮਿਨਿਸਟਰਸ ਆਪ ਗਏ ਉਹਨਾਂ ਕੋਲੇ ਤੇ ਮੈਨੂੰ ਇਹ ਕੱਲ ਤੱਕ ਅਸੀਂ ਇਸ ਕਰਕੇ ਗੱਲ ਨਹੀਂ ਕੀਤੀ ਸੀਗੀ ਕਿ ਸ਼ਾਇਦ ਉਮੀਦ ਸੀ ਆਸੀ ਕੀ ਸ਼ਾਇਦ ਗੁਰੂ ਸਾਹਿਬ ਨੂੰ ਸਜਦਾ ਕਰਨ ਦੀ ਸਮੱਤ ਇਹਨਾਂ ਨੂੰ ਆਜੇ ਪਰ ਅੱਜ ਮੈਨੂੰ ਕਹਿਣ ਦੇ ਵਿੱਚ ਇਹ ਕੋਈ ਗੁਰੀਜ਼ ਨਹੀਂ ਕੋਈ ਸ਼ਰਮ ਨਹੀਂ ਔਰ ਅ ਔਰ ਬੜਾ ਹਲਕਾ ਇਹਨਾਂ ਨੂੰ ਅੱਜ ਮੈਂ ਸਮਝਦਾ ਕਿ ਮਹਿਸੂਸ ਹੋ ਰਿਹਾ ਹੋਵੇਗਾ ਇਹਨਾਂ ਲੋਕਾਂ ਨੂੰ ਕਿ ਸਾਡੇ ਇਨਵਾਈਟ ਕਰਨ ਦੇ ਬਾਵਜੂਦ ਵੀ ਇਹਨਾਂ ਵਿੱਚੋਂ ਕੋਈ ਖਾਸ ਤੌਰ ਤੇ ਪ੍ਰਧਾਨ ਮੰਤਰੀ ਸਾਹਿਬ ਉਹ ਕੱਲ ਕੁਰਕਸ਼ੇਤਰ ਤਾਂ ਆਏ ਤੇ ਕੁਰਕਸ਼ੇਤਰ ਤੋਂ ਮਹਿਜ਼ 12 ਕੇ 15 ਮਿੰਟ ਦੀ ਫਲਾਈਟ ਹੋਏਗੀ ਸ਼੍ਰੀ ਅਨੰਦਪੁਰ ਸਾਹਿਬ ਦੀ ਪਰ ਉੱਥੇ ਨਤਮਸਤਕ ਹੋਣ ਦੇ ਲਈ ਨਹੀਂ ਆਏ ਮੈਂ ਸਮਝਦਾ ਕਿ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਸਾਰੇ ਦੇ ਸਾਰੇ ਕੇਂਦਰ ਦੇ ਵਜ਼ੀਰ ਉਹਨਾਂ ਦੇ ਸਾਰੇ ਮੁੱਖ ਮੰਤਰੀ ਕਿ ਇਨਵੀਟੇਸ਼ਨ ਹੋਣ ਦੇ ਬਾਵਜੂਦ ਕਿ ਜੀ ਹੋਰ ਕੋਈ ਗੱਲ ਨਹੀਂ ਕਰਨੀ ਸਿਆਸੀ ਗੱਲਾਂ ਕਰਨੀ ਹੋਰ ਬਹੁਤ ਸਟੇਜਾਂ ਤੇ ਬਹੁਤ ਮੌਕੇ ਮਿਲਣਗੇ ਸਿਰਫ ਔਰ ਸਿਰਫ ਇਕੱਠੇ ਹੋ ਕੇ ਗੁਰੂ ਸਾਹਿਬ ਨੂੰ ਸਜਦਾ ਕਰ ਲਈਏ ਕਿ ਉਹ ਗੁਰੂ ਸਾਹਿਬ ਜਿਨ੍ਹਾਂ ਨੇ ਆਪ ਦਾ ਆਪ ਵਾਰ ਦਿੱਤਾ ਇਸ ਹਿੰਦੁਸਤਾਨ ਨੂੰ ਸਲਾਮਤ ਰੱਖਣ ਦੇ ਲਈ ਆ ਕੇ ਉਹਨਾਂ ਨੂੰ ਸਜਦਾ ਕਰ ਲਈਏ ਪਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇਸ਼ ਨੀ ਵਿਸ਼ਵ ਗੁਰੂ ਤਾਂ ਬਣਦੇ ਨੇ ਇਹਨਾਂ ਦੀ ਪਾਰਟੀ ਹੈ ਜਿਹੜੀ ਬੀਜੇਪੀ ਉਹ ਪੀਐਮ ਸਾਹਿਬ ਨੂੰ ਵਿਸ਼ਵ ਗੁਰੂ ਦਾ ਐਲਾਨਣ ਦੇ ਵਿੱਚ ਤੇ ਥਾਪਣ ਦੇ ਵਿੱਚ ਤੇ ਪ੍ਰੋਜੈਕਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ ਪਰ ਐਕਚੁਅਲ ਦੇ ਵਿੱਚ ਜਿਹੜੇ ਵਿਸ਼ਵ ਦੇ ਗੁਰੂ ਸੀਗੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਨੂੰ ਇਹ ਨਮਨ ਕਰਨ ਦੇ ਲਈ ਵੀ ਨਹੀਂ ਪਹੁੰਚੇ ਹੈਗੇ ਇਸ ਚੀਜ਼ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਜੇ ਕਿਸੇ ਨੂੰ ਵਹਿਮ ਭਰਮ ਪਹਿਲਾਂ ਸੀ ਉਹ ਦੂਰ ਹੋ ਗਿਆ ਹੋਊਗਾ ਕਿ ਕਿੰਨੀ ਕੁ ਨਫ਼ਰਤ ਇਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਮਨਾਂ ਦੇ ਵਿੱਚ ਪੰਜਾਬ ਪੰਜਾਬੀਅਤ ਔਰ ਸਿੱਖ ਕੌਮ ਦੇ ਪ੍ਰਤੀ ਇਹ ਭਰੀ ਹੋਈ ਹੈ ਇਹ ਇਕੱਲੇ ਗੁਰੂ ਸਾਹਿਬ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਾਂ ਉਹਨਾਂ ਦੀ ਫਿਲਾਸਫੀ ਦਾ ਜਾਂ ਉਹਨਾਂ ਦੇ ਸਿਧਾਂਤਾਂ ਨੂੰ ਹੀ ਨਕਾਰਨ ਦੇ ਬਰਾਬਰ ਨਹੀਂ ਹੈ ਮੋਦੀ ਸਾਹਿਬ ਵੱਲੋਂ ਔਰ ਉਹਨਾਂ ਦੀ ਪੂਰੀ ਟੀਮ ਵੱਲੋਂ ਇਹ ਇੰਨਾ ਹੀ ਸੋਚ ਲੈਂਦੇ ਕਿ ਜਦੋਂ ਹਿੰਦੂ ਧਰਮ ਦੇ ਉੱਪਰ ਜਦੋਂ ਸੰਕਟ ਖੜਾ ਸੀਗਾ ਜਦੋਂ ਜਨੇਊ ਲਹਾਏ ਜਾ ਰਹੇ ਸੀਗੇ ਜਦੋਂ ਤਿਲਕ ਮਿਟਾਏ ਜਾ ਰਹੇ ਸੀਗੇ ਅਤਿਆਚਾਰ ਹੋ ਰਹੇ ਸੀ ਟੌਰਚਰ ਹੋ ਰਹੇ ਸੀਗਾ ਹਿੰਦੂ ਕਮਿਊਨਿਟੀ ਸਾਰੀਆਂ ਕਮਿਊਨिटीज ਕਿ ਤੁਸੀਂ ਇਸਲਾਮ ਦੇ ਵਿੱਚ ਕਨਵਰਟ ਕਰੋ ਤੇ ਇਹ ਉਹਨਾਂ 500 ਕਸ਼ਮੀਰੀ ਪੰਡਿਤ ਭਰਾਵਾਂ ਦਾ ਵੀ ਅਪਮਾਨ ਹੈ ਜਿਹੜੇ ਕਿ 500 ਕਿਲੋਮੀਟਰ ਪੈਦਲ ਸ਼੍ਰੀਨਗਰ ਤੋਂ ਚੱਲ ਕੇ ਤਾਂ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਆ ਗਏ ਅਨੰਦਪੁਰ ਸਾਹਿਬ ਦੇ ਵਿੱਚ ਪਰ ਮੋਦੀ ਸਾਹਿਬ ਸੋ ਕਾਲਡ ਅਖੌਤੀ ਆਪਣੇ ਆਪ ਨੂੰ ਜਿਨ੍ਹਾਂ ਨੇ ਅਵਾਰਡ ਦੇ ਰੱਖੇ ਵਿਸ਼ਵਗੁਰੂ ਬਣਨ ਦਾ ਉਹ 12 15 ਮਿੰਟ ਦੀ ਫਲਾਈਟ ਤੋਂ ਕੁਰੂਖੇਤਰ ਤੋਂ ਲੈ ਕੇ ਉਹ ਆਨੰਦਪੁਰ ਸਾਹਿਬ ਤੱਕ ਪਹੁੰਚਣਾ ਵੀ ਉਹਨਾਂ ਨੇ ਵਾਜਬ ਨਹੀਂ ਸਮਝਿਆ ਜਿਹੜਾ ਕਿ ਮੈਂ ਸਮਝਦਾ ਕਿ ਇੱਕ ਬਹੁਤ ਹੀ ਹਲਕੀ ਕਿਨੋਣੀ ਸੋਚ ਦਾ ਦਾ ਇੱਕ ਹਿੱਸਾ ਹੈ ਜੇ ਮੋਦੀ ਸਾਹਿਬ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਹੱਥ ਜੋੜ ਕੇ ਕਰਨੀ ਚਾਹੂੰਗਾ ਕਿ ਜੇ ਗੁਰੂ ਸਾਹਿਬ ਦੀ ਸ਼ਹਾਦਤ ਨਾ ਹੁੰਦੀ ਤੇ ਅੱਜ ਹਿੰਦੁਸਤਾਨ ਵੀ ਨਾ ਹੁੰਦਾ ਤੇ ਜੇ ਹਿੰਦੁਸਤਾਨ ਨਾ ਹੁੰਦਾ ਤੇ ਤੁਸੀਂ ਰਾਜ ਭਾਗ ਕਰਨ ਲਾਇਕ ਵੀ ਨਾ ਹੋਏ ਹੁੰਦੇ ਸੋ ਕਿਰਪਾ ਕਰਕੇ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਿੱਖ ਹਿਸਟਰੀ ਸਿੱਖ ਇਤਿਹਾਸ ਸਾਡੇ ਗੁਰੂ ਸਾਹਿਬਾਨ ਦੇ ਇੰਨਾਂ ਕ ਬਿਯੋਂਡ ਇਮੇਜਿਨੇਸ਼ਨ ਇੰਨੀਆਂ ਵੱਡੀਆਂ ਕੁਰਬਾਨੀਆਂ ਨੇ ਇਨਾ ਵੱਡਾ ਉਹਨਾਂ ਦਾ ਦਾ ਬਲੀਦਾਨ ਰਹੇ ਨੇ ਇਨਸਾਨੀਅਤ ਦੇ ਲਈ ਕਿਰਪਾ ਕਰਕੇ ਆਪਦੇ ਮਨ ਦੇ ਵਿੱਚੋਂ ਨਫ਼ਰਤ ਕੱਢੋ ਗੁਰੂ ਸਾਹਿਬ ਦੇ ਦੇ ਜੋ ਫਲਸਫਾ ਸੀਗਾ ਉਹਦਾ ਜੇ ਸਾਰੀ ਸਾਰੀ ਫਿਲਾਸਫੀ ਦਾ ਤੁਸੀਂ ਇੱਕ ਵਰਕਾ ਵੀ ਪੜ੍ਹ ਲਓ ਇੱਕ ਪੇਜ ਵੀ ਪੜ੍ਹ ਲਓ ਤੇ ਇੰਪਲੀਮੈਂਟ ਕਰ ਦੋ ਤੇ ਨਾ ਕਦੇ ਮੁੜ ਕੇ ਇਸ ਮੁਲਕ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਨਾ ਕਦੇ ਨੂ ਵਰਗੀ ਘਟਨਾ ਹੋਊਗੀ ਜਿਹੜੀ 2023 ਦੇ ਵਿੱਚ ਹੋਈ ਸੀ Hindu Sikh Hindu aur Muslim clashes ਹੋਈ ਸੀਗੇ ਨਾ ਕਿਤੇ ਮਨੀਪੁਰ ਵਰਗੀ ਘਟਨਾ ਹੋਊਗੀ ਜੀ ਚ 250 ਤੋਂ ਵੱਧ ਲੋਕਾਂ ਦੀਆਂ ਜਾਨਾਂ ਦੋ ਕਮਿਊਨਲ ਕਲੈਸ਼ਸ ਦੇ ਵਿੱਚ ਮਸਬੀ ਹਿੰਸਾ ਦੇ ਵਿੱਚ ਚਲੀ ਗਈਆਂ ਸੀਗੇ ਸੋ ਕਿਰਪਾ ਕਰਕੇ ਜੇ ਦੇਸ਼ ਤੇ ਰਾਜ ਕਰ ਰਹੇ ਹੋ ਤੇ ਦੇਸ਼ ਨੂੰ ਉਹ ਗੁਲਦਸਤਾ ਸਮਝੋ ਜਿਸ ਗੁਲਦਸਤੇ ਨੂੰ ਬੰਨ ਕੇ ਰੱਖਣ ਦੇ ਲਈ ਤੇ ਜਿਸ ਗੁਲਦਸਤੇ ਨੂੰ ਸਲਾਮਤ ਰੱਖਣ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਆਪ ਦੀ ਸ਼ਹਾਦਤ ਦੇ ਗਏ ਸੋ ਇਹ ਅੱਜ ਮੈਂ ਉਹਨਾਂ ਨੂੰ ਤੁਹਾਡੇ ਜ਼ਰੀਏ ਕਨਵੇ ਕਰਨਾ ਚਾਹੁੰਦਾ ਸੀਗਾ ਕਿ ਔਰ ਭਾਜਪੀ ਦੇ ਵਿੱਚ ਵੀ ਮੈਂ ਇਕੱਲੇ ਪ੍ਰਧਾਨ ਮੰਤਰੀ ਸਾਹਿਬ ਤੇ ਇਲਾਵਾ ਬਾਕੀ ਸਾਰਿਆਂ ਨੂੰ ਬੁਲਾਇਆ ਜਾਖੜ ਸਾਹਿਬ ਨੂੰ ਮੈਂ ਖੁਦ ਆਪ ਇਨਵਾਈਟ ਕੀਤਾ ਫੋਨ ਕਰਕੇ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੋ ਉਹ ਮੈਂ ਸਮਝਦਾ ਕਿ ਇਸ ਤੋਂ ਚਲੋ ਬਾਕੀ ਖੁਦ ਨਹੀਂ ਚੰਗਾ ਲੱਗ ਰਿਹਾ ਹੈਗਾ ਕਿ ਇਹ ਜਿਹੇ ਸੋਚ ਜਿਹੇ ਪ੍ਰਦਰਸ਼ਿਤ ਕੀਨੀ ਕੀਤੀ ਉਹਨਾਂ ਨੇ ਮੈਂ ਸਮਝਦਾ ਕਿ ਬਹੁਤ ਹਲਕੀ ਬਹੁਤ ਘਟੀਆਂ ਸੋਚ ਦਾ ਪ੍ਰਦਰਸ਼ਨ ਹੈ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਗਿਆ ਪੰਜਾਬ ਪੰਜਾਬੀਆਂ ਤੇ ਸਿੱਖ ਇਤਿਹਾਸ ਔਰ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਦੇ ਪ੍ਰਤੀ